ਅੰਕਲ ਜੀ ਵੀ ਮੁਬਾਰਕਾਂ ਹੋ ਗਈਆਂ ਜੀ।
ਮੁਬਾਰਕਾਂ ਹੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪੂਰੀ ਨਹੀਂ
ਹੈ
ਮੇਰੇ ਕਹਿੰਦੇ ਵੀ ਕਰੀ ਜਾਂਦਾ ਤੇ ਉਹ
ਕਿਹਦੇ ਕਨੀ ਹੋਇਆ ਪੂਰੀ ਸੱਚ ਦੱਸੀ।
ਪੂਰੀ ਕਨੀ ਹੋਈਆਂ ਜੀ,
ਪੰਡ ਤੇ ਕਹਿੰਦੇ ਹੋਈ ਆ, ਪੰਡ ਤੇ ਕਹਿੰਦੇ
ਪੂਰੀ ਕਨੀ ਜੱਗੇ ਕਨੀ ਬਾਈ ਮੁਬਾਰਕਾਂ ਹੋ ਗਈਆਂ। ਆ ਟਰੈਕਟਰ ਦਾ ਸੌਦਾ ਮਾਰ ਲਿਆ ਤੇ ਆ ਵੀਰ ਨੇ ਸੌਦਾ ਕਰਾਇਆ। ਹੋਰ ਵੀ ਠੀਕ ਹੈ, ਬੰਦੇ ਖੁਸ਼ ਕਰਤੇ ਬਾਬਾ।
ਬੰਦੇ ਖੁਸ਼
ਅੰਕਲ ਖੁਸ਼ ਹੈ?
ਖੁਸ਼ ਬਾਈ ਖੁਸ਼ ਆ।
ਮੈਨੂੰ ਕੁਛ ਨਹੀਂ ਦਿੱਤਾ, ਪੰਦਰਾਂ ਦਾ ਦਿੱਤਾ,
ਇਹ ਦੋਹੇ ਬਾਈਆਂ ਨੇ ਬਾਈ ਖੁਸ਼ ਕਰ।
ਇਹ
ਆਪਣਾ ਨੰਬਰ ਦੱਸ ਦੇ ਮਾੜਾ ਜਿਹਾ।
ਪੰਦਰਾਂ ਦਾ ਦਿੱਤਾ ਇਹਨਾਂ ਨੇ।
ਆਹ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਇੱਕੀ ਪੈਂਤੀ ਚਾਰ ਸੌ ਅਠਾਹਠ।
ਕੋਈ ਵੀ ਚੀਜ਼ ਹੋਵੇ, ਟਰਾਲੀ, ਟਰੈਕਟਰ, ਕੋਈ ਵੀ ਚੀਜ਼ ਚਾਹੀਦੀ ਹੋਈ ਬਾਈ ਆ ਬੰਦਾ ਦਵਾ ਦਊ।
ਇਹ ਵੀਰ ਨੇ ਬਾਈ ਸੌਦਾ ਕਰਾਇਆ ਏ, ਜੋ ਚੀਜ਼ ਕਹੀ ਆ ਹੀਰਾ ਚੀਜ਼। ਹਾਂ, ਇੱਕ ਨੰਬਰ ਕੰਮ ਹੈ ਇਹਨਾਂ ਦਾ। ਤੁਸੀਂ ਟਰੈਕਟਰ ਦੇਖ ਸਕਦੇ। ਬਾਕੀ ਬਾਈ ਪ੍ਰਿੰਟ ਵਰਗਾ ਲਾਲ ਪਿਆ ਏ। ਪ੍ਰਿੰਟ ਪੀਲੀ ਹੁੰਦੀ ਹੈ, ਲਾਲ ਗਲਤ ਕਹੇ ਹੋ ਗਿਆ, ਤਿੱਖਾ ਕਿਹੜਾ ਤਾਂ।
ਇੱਕ ਗੱਲ ਹੋਰ ਆ ਬਾਈ, ਅੜਦੇ ਨਹੀਂ ਹੈਗੇ, ਇਮਾਨਦਾਰ ਰੱਖ ਲੈਂਦੇ ਬੰਦੇ।
ਬਹੁਤ
ਹਾਂ, ਇਹ ਤਾਂ ਹੈ।
ਨਹੀਂ ਆਪਣੇ ਏਰੀਏ 'ਚ ਤਾਂ ਬੰਦਾ ਜਦੇ ਅੜ
ਐ ਬਾਈ ਜੀ ਨੇ ਨਾ
ਹਾਂ,
ਜਾਂਦਾ।
ਆਪਣਾ ਬੇਟਾ ਸਮਝ ਕੇ ਜੱਗੇ ਟਰੈਕਟਰ ਦਿੱਤਾ, ਕੋਈ ਸੌਦਾ ਨਹੀਂ ਹੋਇਆ, ਨਾ ਹੋਇਆ ਬਾਈ ਜੀ ਕਿਤੇ ਕੋਈ ਸੌਦਾ।
ਨਹੀਂ ਇਹ ਤਾਂ ਹੈ ਵੀ ਪਿਆਰ, ਇਹ ਪਿਆਰ ਦੀ ਗੱਲ ਹੈ ਬਾਈ। ਦੇਖ ਲਓ ਜੋ ਹੋਇਆ ਇਹ। ਬਾਕੀ ਜੱਗੇ ਨੇ ਬਾਹ ਕੇ ਦੇਖਿਆ, ਕਿਆ ਕਹਿੰਦਾ ਹੈਰੋ ਕਹੀ ਜੀ ਤੀ।
ਬਹੁਤ ਵਧੀਆ ਜੀ, ਖਤਰਨਾਕ ਦੀ ਪੂਰੀ ਨੇ ਚਲਾਈ, ਖਤਰਨਾਕ ਸੀ ਆ।
ਐ ਖਤਰਨਾਕ ਬਾਈ ਨੇ ਗੰਨਾ ਹੀ ਬਹੁਤ ਆ, ਕਹਿੰਦਾ ਜੀ ਨਹੀਂ ਤਾਂ ਕਰਦਾ ਹੈਗਾ।
ਹਾਂ, ਤੇ ਅੰਕਲ ਹੋਰ ਗਿਫਟ ਮੰਗਦੇ ਹਲੇ?
ਕਹਿੰਦੇ ਜੇ ਕਹਿੰਦੇ ਜੇ ਸਪੀਕਰ ਹੈਗਾ ਉਹ ਵੀ ਦੇ
ਡੈਕ ਡੁੱਕ ਕੋਈ ਵੀ ਚੀਜ਼ ਆ ਗਿਫਟ ਕਿਤੇ ਦੇਣੀ ਦੇ ਸਕਦੇ ਆ। ਫੱਟੀ ਫੁੱਟੀ ਬਾਈ ਸਭ ਕੁ ਨਾਲ ਮਿਲਿਆ ਜੋ ਹੈਗਾ ਟਰੈਕਟਰ ਦੇ। ਐਂਡ ਗੱਲਬਾਤ ਹੈ।
ਕੋਈ ਗੱਲ ਨਹੀਂ, ਘਾਟੇ ਵਾਲੇ ਜ਼ਿੰਦਗੀ ਦੇ ਨਾਲ ਆ, ਬੰਦੇ ਨਹੀਂ ਮਿਲਣੇ ਹੈਗੇ ਹਨਾ, ਬੰਦੇ ਨਹੀਂ ਮਿਲਣੇ, ਘਾਟੇ ਵਾਲੇ ਕੋਈ ਗੱਲ ਨਹੀਂ।
ਆ ਜਾ ਪੂਰੀ।
ਵਧੀਆ ਭਾਈ ਮੈਨੂੰ।
ਉਹ ਆ ਜਾ, ਤੈਨੂੰ ਗਾਹਾਂ ਲੈਣੇ ਕਰ ਦੂੰਗਾ ਮੈਂ।
ਲਓ ਜੀ ਬਾਈ, ਟਰੈਕਟਰ ਲੈ ਕੇ ਮੈਂ ਅੰਕਲ ਗੱਡੀ ਲੈ ਕੇ ਲੰਘਿਆ ਏ। ਬੰਦੇ ਆਪਣੇ ਪਿੱਛੇ ਆਉਂਦੇ ਦੋ ਜਣੇ। ਅੰਕਲ ਅੰਕਲ ਇਹ ਛੋਟੇ ਟਰੈਕਟਰ ਦੀ ਮੌਜ ਦੱਸ ਕਾਤੇ ਲਿਆ ਏ?
ਬੰਦੇ ਪਿੱਛੇ ਆਉਂਦੇ ਆ ਜੀ, ਜਿਹੜੇ ਦੂਏ ਟਰੈਕਟਰਾਂ ਜੀ ਉਹ ਮੋਡੀਫਾਈਡ ਹੋਣ ਕਰਕੇ ਤੇਲ ਦਾ ਫਰਕ ਆ ਉਹਨਾਂ ਦਾ, ਉਹ ਬਹੁਤੇ ਬੜਿਆਂ ਚ ਆ।
ਵੀ ਬੜਿਆਂ ਚ ਉਹ ਕੰਮ ਪਾ
ਜੇਕਰ ਹੁਣ ਮਾੜਾ ਮੋਟਾ ਬਾਜਰਾ ਲਿਆਉਣਾ, ਡੰਗਰਾਂ ਨੂੰ ਜਵੀ ਲੱਦ ਕੇ ਲਿਆਉਣੀ ਖੇਤਾਂ 'ਚੋਂ, ਗੋਹਾ ਲਿਆਉਣਾ ਬਾਹਰ ਤੇ, ਕੋਈ ਘਰੇਲੂ ਕੰਮ ਰੋਜ਼ ਹੀ ਰਹਿੰਦੇ ਆ, ਉਹਦੇ ਵਾਸਤੇ ਫਿਰ ਇਹ ਬਹੁਤ ਲੋਟ ਆ।
ਉੱਥੇ ਇਹਦਾ ਵਾਰਾ ਖਾਂਦਾ ਇਹ।
ਉੱਥੇ ਬਾਰਾਂ ਖਾਂਦਾ ਜੱਕਣ ਮਰਜੀ ਜੋੜ, ਕਿਸੇ ਦੀ ਖੱਤੀ ਵਾਹੁਣ ਜਾਣਾ ਇੰਨਾ ਸਾਲਾ ਡੀਜ਼ਲ ਜਲ ਜਾਂਦਾ ਜਿੰਨਾ ਅਗਲਾ ਪੈਸਾ ਨਹੀਂ ਦਿੰਦਾ ਕਹਾਂ। ਇਹਦੇ ਨਾਲ ਦੋ ਸੌ ਦਾ ਕੰਮ ਕਰਿਆ, ਚਾਰ ਸੌ ਦਾ ਕਰਿਆ।
ਹਾਂ, ਕਿਉਂਕਿ ਜਿਹੜੇ ਗਿਆਰਾਂ ਵਾਲਾ ਤੇ ਉਹ ਪੰਦਰਾਂ ਖੁੱਲਦੇ ਕਰਾਏ, ਗਿਆਰਾਂ ਤਾਂ ਇਹਨੇ ਐਂ ਖਿੱਚ ਲਿਆ।
ਹਾਂਜੀ, ਆਰਾਮ ਨਾਲ ਗਿਆਰਾਂ ਖਿੱਚੀ ਜਾਣੇ, ਤਵੀਆਂ ਇਹਦੇ ਮੇਚ ਦੀਆਂ।
ਅੰਕਲ ਇੱਕ ਇੱਕ ਦੇਖਿਆ ਬਾਈ, ਜਿਹੜੀਆਂ ਇਹਦੇ ਮਗਰ ਤਵੀਆਂ ਪਾਈਆਂ ਦੀਆਂ ਦੂਏ ਹਾਈਮਾ ਵੀ ਚਲਾਤੀਆਂ।
ਹਾਂਜੀ, ਦੂਏ ਚ ਦੇਖ ਲਾ ਨਵੀਂ ਦਾ ਬਹੁਤ ਵੀਹ ਸੌ ਇੱਕੀ ਮਾਡਲ ਯਾਰ ਹੈ ਕਿ ਬਹੁਤ ਫਰਕ ਆ।
ਅੰਕਲ ਇਹ ਨਵੀਂ ਟੈਕਨੋਲੋਜੀ ਦਾ ਫਰਕ ਹੈ। ਹੂੰ
ਉਹ ਤਵੀਆਂ ਚੰਗਾ ਜੌਂਡੀਆਂ ਨਹੀਂ ਦੱਖ ਸਕਦਾ, ਅਠਾਰਾਂ ਤਵੀਆਂ ਦੀਆਂ
ਪਹਿਲਾਂ ਵੀ ਜਿਹੜਾ ਜਿੱਦਾਂ ਅੰਕਲਾਂ ਦਾ ਦੋ ਹਜ਼ਾਰ ਮਾਡਲ, ਉਹ ਚ ਖੂਬੀਆਂ ਨੇ ਜਿਹੜੀਆਂ ਕਮੀਆਂ ਤੀਆਂ ਉਹ ਇਹਨਾਂ ਚ ਪੂਰੀਆਂ ਕਰਤੀਆਂ।
ਹੁਣ ਪੂਰੀਆਂ ਕਰਤੀਆਂ ਉਹਨਾਂ ਚ ਨਹੀਂ। ਪਾਵਰ ਸਟੀਅਰਿੰਗ ਹੋ ਗਿਆ ਇਹਦਾ, ਮਰੂਤੀਆਂ ਹੋ ਕੁਛ ਵੀ ਨਹੀਂ, ਕੋਈ ਆਵਾਜ਼ ਨਹੀਂ, ਕੁਛ ਨਹੀਂ, ਮਰੂਤੀ ਨਾਲੋਂ ਵੀ ਵੱਧ ਟਰੈਕਟਰ ਕਾਮਯਾਬ ਆ ਇਹ।
ਨਾ ਧੂਹੇ ਦੀ ਲਿਸ, ਨਾ ਕੋਈ ਕੁਛ ਹੈ ਅੰਕਲ। ਬਾਕੀ ਬਾਈ ਜਿਹਤੇ ਲਿਆ ਬਾਈ ਨੇ ਦੇ ਲੋ ਇੰਨੀ ਛੂਟ ਦੇਤੀ, ਕਹਿੰਦਾ ਖੇਤ ਮਾ ਛੱਡ ਕੇ ਦੇ ਲੋ ਤਸੱਲੀ। ਅੰਕਲ ਦੰਦਾ ਨਹੀਂ ਕਰਨ ਕੋਈ ਐ।
ਨਾ ਕਿੱਥੇ ਜੀ, ਬ੍ਰੇਕਾਂ ਦੱਬ ਦੱਬ ਕੇ ਵੀ ਮੇਰੇ ਭੂਰੀ ਕੋਲ, ਭੂਰੀ ਨੇ ਹੱਦ ਤਸੱਲੀ ਉਹ ਕਰਾਤੀ।
ਪੂਰੀ ਨੇ ਲਈ ਟਰਾਈ ਅਸਲੀ ਬਾਈ।
ਹਾਂਜੀ, ਭੂਰੀ ਨੇ ਟਰਾਈ ਲੈਤੀ ਆ ਬਹੁਤ।
ਅੰਕਲ ਕਹਿੰਦਾ ਪੈਸੇ ਨਾਲੇ ਲੈ ਕੇ ਜਾਣੇ ਵੀ ਕੰਮ ਜੇ ਬਣ ਗਿਆ ਲਿਆਓ।
ਹਾਂਜੀ,
ਲਓ ਜੀ ਬਾਈ, ਆਹ ਟਰੈਕਟਰ ਦੇਖਣ ਲੱਗੇ ਆ।
ਉਹ ਤਵੀਆਂ ਏ ਤਵੀਆਂ।
ਉਹ ਨਹੀਂ, ਇਹ ਕਿੱਥੇ ਪਾਉਣੀਆਂ?
ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਬਾਈ ਤੁਹਾਨੂੰ। ਦੋ ਹਜ਼ਾਰ ਇੱਕੀ ਮਾਡਲ ਆ ਇਹ ਅੰਕਲ, ਇੱਕੀ।
ਪਿੱਛੇ ਨੂੰ ਵਾਲੇ।
ਪਿੱਛੇ ਨੂੰ ਕੱਢ ਲਓ।
ਟਮਾਟਰੀ ਵਰਗਾ ਲਾਲ ਪਿਆ ਬਾਈ।
ਉਹ ਅਮਨੇ ਕਰਾਈ ਮਾੜਾ ਜਿਹਾ।
ਬਾਈ ਮੈਂ ਤੇ ਨਹੀਂ ਚੱਕ ਹੁਣ ਇਹ ਟਰੈਕਟਰ ਪਾ ਲਓ।
ਉਹ ਆ ਜਾ।
ਤਵੀਆਂ ਪਾ ਕੇ ਦੇਖਣੀਆਂ ਬਾਈ ਝੋਟੇ ਨੂੰ ਨੌ ਨੌ ਦੀਆਂ। ਬਾਈ ਕਹਿੰਦਾ ਤਸੱਲੀ ਕਰੋ ਆਪਣੀ, ਜੇ ਪਸੰਦ ਆ ਠੀਕ ਆ, ਨਹੀਂ ਰਹਿਣ ਦੋ। ਤਵੀਆਂ ਵੀ ਬਾਈ ਇਹ ਭੋਗਪੁਰ ਸਾਈਡ ਏਰੀਆ ਪੈ ਜਾਂਦਾ, ਦੂਈਆਂ ਦੇਖੋ ਰੇ।
ਇਹਦਾ ਪੈਨ ਕਿੱਥੇ ਆ? ਪੈਨ
ਹੋ ਅਸੀਂ ਤਾਂ ਬਾਈ ਨੂੰ ਕਹੀ ਕਿ ਫੱਟੀ ਲੋੜ ਹੈ।
ਕਿੱਥੇ ਰੱਖਿਆ?
ਪੈਨਾਂ ਉਹ ਚ ਪਈਆਂ ਪਿਆ ਪੂਰੀ ਇੱਥੇ ਆ, ਇੱਕ ਸਾਈਡ ਪਈ ਯਾਰ ਹਲੇ।
ਦੇਖੀ ਦੇਖੀ, ਪਿਆਰ ਪਰੇ ਲਾ।
ਉਹ ਪੂਰੀ ਆ ਕਿਆ ਪਾ ਲਿਆ ਪਿੱਛੇ।
ਬਾਈ ਕਹਿੰਦਾ ਗੰਨਾ ਵਾਹੁਣਾ, ਕਿਹੋ ਜਿਹਾ ਕੰਮ ਦਾ ਹੋਇਆ ਵੇ।
ਟਾਪ ਲੈਣ ਤਲ ਬਣੀ।
ਇਹ ਚੀਜ਼ਾਂ ਕਿੰਨੇ ਕਿੱਥਾਂ ਲੱਗਦੀਆਂ?
ਚੱਲੇ ਤੇ ਸਿੱਧਾ ਹੋਏ ਤੇ ਚੱਲੂਗੀਆਂ,
ਹੁਣ ਸਿੱਧਾ ਹੋ ਤੇਰਾ ਇਹ ਹੁਣ ਦੇਖੀ।
ਖੁੱਲਣੀਆਂ ਨਹੀਂ ਇਹ ਹੈਗੀਆਂ, ਫਿਕਸ ਆ ਮੱਲਾ ਦੀਆਂ ਇਹ।
ਸਹੀ ਗੱਲ ਆ, ਨਜ਼ਾਰਾ ਆ। ਇਹਦਾ ਖਾਲੀ ਖਾਲੀ ਆ, ਇਹ ਭੈਣ ਦੇ ਥੱਲੇ ਲੜਦੇ ਸਾਲੇ ਸਾਲੇ ਟਰੈਕਟਰ।
ਹਾਂ ਪੂਰੀ ਕਿਆ ਕਹਿੰਦੇ ਤਵੀਆਂ
ਟਾਪ ਨਾਲ ਚੱਲ ਮਾੜੀ ਜੀ, ਤੈਨੂੰ ਤਾਂ ਟਾਪ ਨਾਲ ਚੱਲ ਮਾੜੀ। ਹਾਂ
ਉਹ ਠੇਕਾ ਲੈ ਜਾ ਪਹਿਲੇ। ਬੜੀ ਹੋਰ ਨਹੀਂ ਖੁੱਲਦੀਆਂ ਹੈਗੀਆਂ ਇਹ। ਮਾੜਾ ਤੁਸੀਂ ਸੈੱਟ ਕਰਿਓ।
ਅੰਕਲ? ਪੂਰੀਆਂ ਖੋਲਣੀਆਂ ਪੂਰੀ?
ਟਰੈਕਟਰ ਮਾੜਾ ਨਹੀਂ ਹੈਗਾ।
ਹਾਂ, ਤਵੀਆਂ ਪੂਰੀਆਂ ਖੋਲਣੀਆਂ ਕਾਹਤੇ?
ਪੂਰੀਆਂ ਖੋਲਣੀਆਂ। ਮੈਂ ਕਿਹਾ ਗੰਨਾ ਬਾਈ ਦੇ ਹਰਾਂ ਦੇ ਕਿੰਨਾ ਸੋਹਣਾ ਗੰਨਾ ਯਾਰ, ਉਹ ਸੀੜਨੇ ਵਾਲੀ ਸਿਸਟਮ ਆ।
ਬਾਈ ਤਾਂ ਹੋਰ ਖਲਾਉਣ ਲੱਗਿਆ।
ਬਾਉਣਾ ਬਾਈ ਨੇ ਤਾਂ ਹੀ ਤਾਂ ਤੈਨੂੰ ਹੁਣ ਹੀ ਕਿਹਾ। ਕਹਿੰਦਾ ਚੱਕਦੇ ਸਾਰੇ ਹੀ, ਕਹਿੰਦਾ ਫੇਰ ਤਾਂ ਹੀ ਤਾਂ ਕਹਿੰਦਾ ਬਾਈ ਇੱਧਰ ਲੰਬਾ ਗੇੜਾ ਦੇ।
ਚੱਕ ਦੇ ਫੱਟੇ।
ਗੰਨਾ ਹੀ ਬਹੁਤ ਫੁੱਟਾ ਤਾਂ ਮੈਂ ਤਾਂ ਪਾਣੀ ਦੇ ਕੇ ਆਇਆ ਕੱਲ ਨਾ ਤਾਂ।
ਹਾਂ, ਗੰਨਾ ਤਾਂ ਵਧੀਆ।
ਅੰਕਲ ਗੰਨਾ ਵਾਹਤਾ, ਚੱਲ ਕੋਈ ਨਹੀਂ।
ਹਾਂ, ਕਿਹੋ ਜਿਹੇ ਕੰਮ ਦਾ ਗੰਨਾ ਦੇਖ।
ਹਾਂ ਜਗੇ
ਲੱਗਦੀਆਂ ਨਹੀਂ ਆਪਣੇ ਵਾਲੇ ਨੂੰ ਤਾਂ ਫੜ ਕੇ ਖੜਾ ਲੈਂਦੀਆਂ।
ਇਹ ਨਹੀਂ ਨਾ
ਲੱਗਣਗੇ ਲੱਗਣਗੇ।
ਤਵੀਆਂ ਹੋਰ ਉਹਦੀਆਂ ਇਹ ਤਰੀਕੇ ਦੀਆਂ।
ਲੱਗ ਜੇ ਜੀ ਉਹਨੇ ਹੁਣ ਲੱਗੀ
ਹੁਣ ਲੱਗਣ ਲੱਗੀਆਂ।
ਹੁਣ ਲੱਗਣ ਲੱਗੀਆਂ।
ਤੀਜੇ ਸਾਲ ਦਾ।
ਅੱਛਾ ਜੀ, ਅਸੀਂ ਆਏ ਵੀ ਕਿਤੇ ਪਹਿਲੇ ਸਾਲੇ ਬੀਜਿਆ ਜੀ।
ਨਹੀਂ ਨਹੀਂ,
ਤਿੰਨ ਸਾਲ ਹੋ ਗਏ ਆ, ਆ ਚੌਥਾ ਸਾਲ ਹੁਣ ਆਇਆ ਨਾ ਗੰਨੇ ਨੂੰ।
ਦੇਖ ਤਾਂ ਸਹੀ। ਬੱਲੇ, ਕਿਹੜਾ ਗੰਨਾ ਬਈ ਇਹ?
ਪੰਜ ਹਜ਼ਾਰ ਨੌ ਐਤਕੀ ਵੀ ਚਾਰ ਸੌ ਕੁਇੰਟਲ ਗੰਨਾ
ਬਾਈ ਜੀ ਹੋਰ ਠੀਕ ਹੈ, ਚਲੋ ਤੁਸੀਂ ਟਰੈਕਟਰ ਲਿਆਉਨੇ ਆ ਵੀਰ ਜੀ, ਉਹ ਠੀਕ ਹੈ ਟਰੈਕਟਰ ਇਹ।
ਚਾਰ ਸੌ ਕੁਇੰਟਲ ਨਿਕਲੇ। ਓਏ ਪੰਜ ਹਜ਼ਾਰ ਨੌ ਗੰਨਾ ਆਪਣੇ ਇਹ।
ਪੰਜ ਹਜ਼ਾਰ ਨੌ ਬੀਜ।
ਇਹਦਾ ਜਿਹੜਾ ਪਿਛਲਾ ਟਾਪਾ ਜੀ ਉਹ ਕਿਉਂ ਚੱਕ ਹੋ ਗਿਆ ਜੀ ਫਿਰ?
ਤਿੰਨ ਸਾਲ ਹੋ ਗਏ, ਚੌਥੇ ਸਾਲ ਚ ਵਾਹੁਣ ਲੱਗੇ ਇਹਨੂੰ।
ਬੱਲੇ ਬੱਲੇ, ਇਹ ਵੀ ਵਾਹ ਜੀ ਵਾਹ।
ਐਤਕੀ ਵੀ ਚਾਰ ਸੌ ਕੁਇੰਟਲ ਨਿਕਲੇ ਕਹਿੰਦੇ।
ਟਰੈਕਟਰ ਠੀਕ ਚੱਲਦਾ ਫਿਰ?
ਉਹ ਕੀ ਹੋਇਆ ਤਾਂ ਜੀ ਉਹ?
ਜੱਗਾ ਚੈੱਕ ਕਰਦਾ ਹੋਇਆ ਬਾਈ। ਦੂਏ ਹਾਈ ਮੈਂ ਚਲਾ ਰਿਹਾ ਬਾਈ। ਅੰਕਲ ਇੱਧਰ ਆਇਆ, ਚੱਲ। ਦੂਏ ਹਾਈ ਮੈਂ ਬਾਹਰ ਆ ਬਾਈ। ਮ- ਅੰਕਲ ਮਰੂਤੀ ਹੈ
ਹਾਏ, ਉਹ ਮਰੂਤੀਆਂ ਕੁੜੀ ਜੋ ਧੂਆਂ ਨਹੀਂ ਧਾਂ ਨਹੀਂ।
ਇਹ ਤਾਂ ਚੀਜ਼ ਆ ਬਾਈ ਮਹਿੰਦਰਾ।
ਦੇਖ ਤਾਂ ਸਹੀ ਲੈ, ਦਿਖਾ ਦੇ ਕਿਤੇ ਰਵਾਲ ਵੀ ਆਏ ਦੂਏ ਹਾਈ ਚ ਆ ਯਾਰ ਰੋਕਦੇ ਆ ਟਰੈਕਟਰ।
ਤਵੀਆਂ ਫੜਦੀਆਂ ਟਰੈਕਟਰ ਨੂੰ। ਆ ਪਹਿਲਾ ਹਾਈ ਅੰਕਲ।
ਲੈ ਹੋਰ ਤਾਂ ਮੈਨੂੰ ਤਾਂ ਪਤਾ ਹੀ, ਤੁਸੀਂ ਸਮਝਦਾਰ ਹੋ। ਲੈ ਲੈ, ਜਿਹੜਾ ਅਗਲਾ ਕਰਨ ਦਿੰਦਾ ਇੰਨਾ ਕੋਈ ਆਵਾਜ਼ ਧੂਏ ਦੀ ਦਿਖਾ ਰਵਾਲ। ਲੈ
ਅੰਕਲ ਮਹਿੰਦਰਾ ਕੰਪਨੀ ਵਧੀਆ ਹੈ।
ਉਹ ਯਾਰ ਤੂੰ ਗੱਲੇ ਛੱਡ ਦੇ ਬਾਈ, ਇਹ ਤਾਂ ਚੀਜ਼ ਆ ਯਾਰ, ਚਲਾ ਕੇ ਛੱਡਤਾ ਇਹਦਾ ਟਰੈਕਟਰ ਜਮਾਂ ਹੀ
ਅੰਕਲਾਂ ਨੇ ਬਾਈ ਪਹਿਲਾਂ ਚਲਾ ਕੇ ਛੱਡਤਾ ਦੋ ਹਜ਼ਾਰ ਚ। ਪੂਰੀ ਯਾਰ ਜੱਗਾ ਤਸੱਲੀ ਕਰਾਉਣ ਲੱਗੇ ਪਏ ਆ।
ਲੈ ਦੇਖ ਤੂੰ ਤੂੰ ਰਵਾਲ ਦਿਖਾ ਦੇ ਤੂੰ ਰਵਾਲ।
ਜੜ ਤੱਕ ਜਾਣਾ, ਜੜ ਤੱਕ ਮੁੰਡਾ ਕਹਿੰਦਾ। ਜੱਗੇ ਨੂੰ ਵੀ ਨੌਲੇਜ ਖਾਸੀ ਹੈ। ਲੋ ਬਾਈ ਜੀ, ਹਾਈ ਗੇਅਰ ਤੇ ਇੱਧਰ ਦੂਆ ਲਾਤਾ, ਦੋ ਹਜ਼ਾਰ ਚੱਕਰਾਂ ਵਿੱਚ ਛੱਡ ਕੇ ਦੇਖਦੇ ਆ।
ਉਹ ਆਈ ਆ ਪੂਰੀ। ਦੋ ਹਜ਼ਾਰ ਰੁਪਏ ਛੱਡਿਆ ਤਾਂ ਬਾਈ, ਮੁੜ ਕੇ ਪੰਦਰਾਂ ਸੌ ਚੱਕਰਾਂ ਪਰ ਆ ਗਿਆ। ਬਾਕੀ ਗੇਅਰ ਨਹੀਂ ਛੋਟਾ ਕਰਨਾ ਬਾਈ, ਬ੍ਰੇਕ ਲਾ ਕੇ ਘੁਮਾ ਰਹੇ ਆ। ਇੱਕ ਵਾਰ ਬਾਈ ਪੂਰੀ ਟਰਾਈ ਲੈਣ ਲੱਗਿਆ। ਹਾਂ, ਪੂਰੀ ਕਿਤੇ ਦਬਦਾ ਬਾਈ, ਪੂਰਾ ਪਾੜਦਾ ਲੈ।
ਸਾਰੀ ਵਪਾਰੀ ਇੱਥੋਂ ਵੱਧ ਕੇ ਜਾਂਦਾ, ਆਪਾਂ ਝੂਠ ਨਹੀਂ ਬੋਲਦੇ। ਵਧੀਆ ਜੀ ਮੁੱਕਣਾ ਆਪਾਂ ਦਸ ਫੋਨ ਕਰੋ ਵਪਾਰੀ ਨਾਲ ਬਾਪੂ ਤਾਂ ਅਸੀਂ।
ਲੈ ਬਾਈ, ਇੱਕ ਵਾਰ ਬੱਖੀ ਪਾੜ ਕੇ ਲਿਆਏ ਚੰਗੀ ਤਰ੍ਹਾਂ, ਸਹੀ ਚੱਲਿਆ
ਹਾਂਜੀ ਬਾਈ ਜੀ, ਕਰੋ ਹੁਕਮ ਫਿਰ।
ਪੂਰੀ ਬਾਈ। ਬਣ ਗਿਆ ਸੌਦਾ, ਵਧਾਈਆਂ ਹੋ ਗਏ ਜੱਗੇ ਵੱਲ।
ਹਾਂ ਹਾਂ, ਇੱਕ ਦੋ
ਅਰੇ ਇੱਧਰ ਲੈ ਆ ਕੁਰਸੀ ਯਾਰ।
ਬਰਫੀ ਖਿਲਾਓ ਅੱਜ।
ਦੋ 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 ਪਾਰਟੀਆਂ ਹੋ ਗਈਆਂ।
ਦੋ ਬਾਟੀਆਂ,
ਹਾਂ ਹਾਂ, ਇੱਕ ਤੇਰੇ ਕੰਨੀ ਹੋਈ, ਇੱਕ ਇਹਨਾਂ
ਇੱਕ ਇੱਕ ਜੱਗੇ ਕਰਨੀ ਹੈ।
ਆ ਗਏ ਆ ਗਏ।
ਬਾਈ ਨੂੰ ਦੇ ਯਾਰ।
ਵਧਾਈਆਂ ਹੋ ਗਈਆਂ ਬਾਈ ਜੱਗੇ ਵੱਲ।
ਹਾਂ
ਆ ਬਾਈ ਨੇ ਸੌਦਾ ਕੱਢਿਆ ਬਾਈ, ਅੜਿਆ ਪਿਆ। ਜੱਗੇ, ਡੱਬਾ ਦੋ ਮੰਜ਼ਲੀ ਲੈਣਾ, ਮੈਂ ਇੱਕ ਮੰਜ਼ਲੀ ਨੀ ਲੈਣਾ ਹੈਗਾ।
ਹਾਂਜੀ ਹਾਂਜੀ, ਇਹਦੇ ਸੀਟ
ਪੌੜੀ ਲਾਉਣੀ ਪੈਣੀ,
ਹੈ
ਸੂਟ ਕਵਰ ਸਾਰੇ
ਪੌੜੀ ਲਾਉਣੀ ਪੈਣੀ।
ਪੌੜੀ ਲਾਉਣੀ ਪੈਣੀ ਹੈ, ਪੌੜੀ ਲਾਉਣੀ ਪੈਣੀ ਜਿਹੜਾ ਡੱਬਾ ਲੈਣਾ ਕਹਿੰਦੇ ਅਸੀਂ।
ਪਵਾ ਦਾਂਗੇ, ਠੀਕ ਹੈ। ਪਹਿਲਾਂ ਗਾਹਕ ਹੈ ਨਹੀਂ, ਗਾਹਕ ਨੂੰ ਹੁਣ ਨਿਕਲਿਆ ਹੁਣ ਖੋਲੀਏ ਤੇ ਬਾਅਦ ਬਾਅਦ ਗਾਹਕ। ਜੱਗੇ ਦਾ ਨੰਬਰ ਮੈਂ ਤਾਂ ਗਰੁੱਪ 'ਚ ਲੱਭ ਲੈਣਾ। ਜੱਗਾ ਆਪਣਾ ਬੰਦਾ ਆ। ਇਹਨਾਂ ਇਹਨਾਂ ਦੇ
ਸਾਡੇ ਲੱਗਦਾ ਜੀ ਵਪਾਰੀ ਆਓਗੇ ਤਾਂ ਇਹਨਾਂ ਤੋਂ ਟਰੈਕਟਰ ਲੈ ਕੇ ਜਾਂਦੇ ਆ।
ਪੰਜ ਲੱਖ ਦਾ ਦੱਸੀ ਜੱਗਾ ਮੈਨੂੰ।
ਆ ਪੈ ਜਾਣਾ ਜੀ।
ਲਓ ਜੀ ਬਾਈ, ਚੈੱਕ ਵੀ ਦੇਣਾ ਥੋੜੇ ਜਿਹੇ ਕੈਸ਼ ਦੇ ਤੇ ਬਾਕੀ ਚੈੱਕ ਦੇਣ ਲੱਗੇ ਆ।
ਇਹਨਾਂ ਨੇ
ਆ ਵੀ ਆ ਵੀ ਕੱਟ
ਲਓ ਜੀ ਬਾਈ, ਬਾਈ ਦੀ ਡੀਲ ਹੋ ਗਈ ਪੂਰੀ। ਕਿਆ ਹੋ ਰਿਹਾ?
ਬਾਈ ਨਾਲ ਧੱਕਾ ਹੋ ਰਿਹਾ।
ਉਹ ਮੁੰਡੇ ਵੀਡੀਓ ਬਣਾਈ ਜਾਂਦੇ ਹੋਰ।
ਜਾਨੀ ਆਇਆ ਵੀ
ਇਹ ਬਾਈ ਦਾ ਹਿਸਾਬ ਕਿਤਾਬ ਪੂਰਾ ਹੋ ਗਿਆ ਬਾਈ, ਜਿਹੜਾ ਬਾਈ ਦਾ ਬਣਦਾ ਤਾਂ।
ਇਹਨਾਂ ਨੇ ਕੀ ਲੈ ਲਿਆ?
ਕੀ ਲੈ ਲਿਆ?
ਕੀ ਲੈ, ਮੈਂ ਕਹਿੰਦਾ ਭੱਜੇ ਸਾਡੇ।
ਲਓ ਜੀ ਬਾਈ, ਗਿਫਟ ਵੀ ਲੈ ਲਿਆ ਬਾਈ। ਛਤਰੀ ਮਿਲ ਗਈ, ਛਤਰੀ ਮਿਲ ਗਈ। ਆਜੂ ਆਹੀ ਆਹੀ ਟਰੈਕਟਰ ਦੀ ਉਹ ਪਿੱਛੇ ਕੱਢ ਹੋਣੀ ਆ। ਹਾਂ ਅੰਕਲ, ਆ ਫੱਟੀ ਦੇ ਪਿੱਛੇ ਆਉਣੀ ਤੁਹਾਡੇ ਵਾਲੀ ਸਾਈਡ ਉੱਪਰ ਜਾ ਕੇ। ਅੰਕਲ ਹੋ ਗਿਆ ਬਾਈ ਡਨ। ਕਿਆ ਗਿਫਟ ਲੈਣਾ ਹੁਣ?
ਕੇਵਲ ਪੰਡਤਾਂ ਤਾਂ ਜਿਹੜਾ ਕੋਈ ਮਰਜ਼ੀ ਦੇ ਦੋ, ਉਹੀ ਤਾਂ ਮਨਜ਼ੂਰ ਆ। ਹਾਂਜੀ,
ਪੂਰੀ ਤਰ੍ਹਾਂ ਕਿਆ ਲੈਣਾ?
ਮੈਂ ਆਪਣੀ ਸਾਈ ਵਧਾਈ ਲੈਣੀ ਹੈ।
ਅੱਛਾ, ਕਰਦਾ ਵੀ ਲੈਣਾ ਹੈ।
ਉਹ ਦਿੰਦੇ ਨਹੀਂ ਹੈਗੇ।
ਅੰਕਲ ਦੇਣਾ ਹੈ?
ਸ਼ਗਨ ਹੋ ਘਰਾਂ ਕੇ ਤੇ ਆੜਤੀ ਕੋਲ ਜਾਊਂਗਾ, ਰਿਸ਼ਤੇਦਾਰ ਤੇ ਕੋਈ ਮਾੜਾ ਮੋਟਾ ਫੜ ਕੇ
ਹਾਂ,
ਹਾਂ, ਰਿਸ਼ਤੇ ਰਿਸ਼ਤੇਦਾਰ ਆਊਗਾ ਇਹਨਾਂ ਦਾ ਤਾਂ।
ਦਾਨ ਦੂਨ। ਪੈਸੇ ਪੈਸੇ ਤੁਹਾਡੇ ਕੋਲ ਲੱਗ ਗਏ ਨਹੀਂ ਪੈਸੇ ਦਾ ਫਿਰ।
ਰਿਸ਼ਤੇਦਾਰ ਆਊਗਾ। ਪੂਰੀ ਕਿਹੜਾ ਰਿਸ਼ਤੇਦਾਰ ਹੈ?
ਚੈੱਕ ਬੁੱਕ ਅੰਕਲ ਨੂੰ ਫੜਾ ਦੇ ਭਰਾਵਾ, ਤੇਰੇ ਤੋਂ ਨਹੀਂ ਸਾਂਭ ਹੋਣੀ।
ਨਵਾਂ ਜੰਮਿਆ ਦਾ ਰਾਤ ਇਹ ਮਾਸੀ ਦਾ ਮੁੰਡਾ।
ਯਾਰ ਸਿੱਟਦਾ ਨਹੀਂ ਤੂੰ ਪਾਇਆ ਅੰਕਲ ਨੂੰ ਜੱਬ ਕਰ ਲੈ ਪਾ।
ਹਾਂ, ਦੇ ਜੇ
ਮਾਸੀ ਦੇ।
ਖਾਤੇ ਬੰਦ ਕਰਾਉਣੇ ਪਏ ਨੇ, ਇੱਧਰ ਚੈੱਕ ਨਹੀਂ ਮਿਲੀ ਜਾਊਗਾ।
ਜੱਗ
ਨਹੀਂ ਜੀ, ਐ ਥੋੜੀ ਇਹ ਤਾਂ ਬਹੁਤ ਸਖਤਾਈ ਆ।
ਬਾਈ ਬਾਈ ਬੰਦਾ ਘੈਂਟ ਆ। ਹਾਂ ਹਾਂ ਪੂਰੀ
ਇਹ ਤਾਂ ਬੈਂਕ ਦੀ ਬਹੁਤ ਸਖਤਾਈ ਆ ਜੀ। ਚੈੱਕ ਮੈਂ ਤੁਹਾਨੂੰ ਦੇਤਾ, ਸਾਈਨ ਵੀ ਕਰਤੇ, ਮੈਨੂੰ ਕਾਲ ਆਉਣੀ ਆ।
ਨਹੀਂ ਨਹੀਂ, ਉਹ ਗੱਲ
ਹਾਂਜੀ,
H D F C bank
ਨਹੀਂ ਕਰਦੇ ਹੈਗੇ।
ਨਾ ਨਾ
ਵਧੀਆ ਬੈਂਕ ਹੈ।
ਹਨਾ ਜੇ ਪਈ ਗਿਰ ਜਵੇ ਜਿਹੜਾ ਚੈੱਕ ਆ, ਮੈਂ ਸਾਈਨ ਕਰਤੇ, ਤੁਹਾਨੂੰ ਦੇ ਦਿੱਤਾ।
ਜੇ ਬਾਈਆਂ ਨੇ ਮਾੜਾ ਜਿਹਾ ਇਤਬਾਰ ਨਹੀਂ ਕਰਿਆ ਕਾਪੀ ਦਾ
ਪੂਰੀ ਖੁਸ਼ ਆ?
ਇਹਦੇ ਕੋਲ ਨਾ ਇਹਨੇ ਫੋਨ ਲਿਆ ਪੰਦਰਾਂ ਭਾਜੀ ਨੇ।
ਲਓ ਜੀ ਬਾਈ, ਜੱਗੇ ਨੇ ਸਾਤੇ ਮੂਹਰੇ ਨਿਕਲ ਕੇ ਤੇ ਮਸਿਓ ਘੇਰੇ ਆ। ਅੰਕਲ ਕਹੀ ਗਿਆ, ਮੈਂ ਕਿਹਾ ਨਹੀਂ ਪਿੱਛੇ। ਅੰਕਲ ਇੰਨਾ ਭੱਜਦਾ ਮਰੂਤੀ ਉਹ।
ਉਹ ਹੌਰਨ ਮਾਰ ਦੇ,
ਉਹ ਲੰਗਰ ਆ ਗਿਆ,
ਉਹ ਹੌਰਨ ਦੇ, ਹੌਰਨ ਮਾਰ ਦੇ, ਉਹ ਹੌਰਨ ਮਾਰ ਦੇ ਯਾਰ।
ਉਹ ਲੰਗਰ ਵਾਲੀ ਰੁਕਦੇ। ਅੰਕਲ ਭੁੱਖ ਲੱਗ ਗਈ, ਉਹ ਰੁਕ ਗਏ।
ਆ ਦੇ
ਅੰਕਲ ਬਾਈ ਭੱਜ ਰਹਾ ਏ, ਮਰੂਤੀ ਹੈਗਾ।
ਉਹ ਪੂਰੀ
ਓਏ ਉਹ ਮੈਂ ਰਸਤੇ 'ਚ ਦੇਖੀ ਜਾਵਾਂ, ਮੈਂ ਕਿਹਾ ਇੰਨਾ
ਉਹ ਉਹ ਐਨੇ ਮੇਰੇ ਗਾਲ ਇੱਕ ਹੋਰੇ ਪਵਾਤਾ ਰਾਹ 'ਚ ਬੰਦਾ ਕਹਿੰਦਾ ਟਰੈਕਟਰ ਲਿਆਂਦਾ, ਪਾਰਟੀ ਲੈ ਲਾ।
ਕਹਿੰਦੇ ਗੱਡੀ ਸਾਈਡ ਪਰ ਲਾ ਲਓ, ਚਾਹ ਪਕੌੜਾ।
ਤੇ ਉਹ ਇਹਦੇ ਕੋਲ ਬਹਿ ਗਿਆ ਜੁੱਤੀਆਂ ਵਾਲੇ ਕੋਲ। ਇਹ ਕਹਿੰਦਾ ਬਾਈ ਟਰੈ ਉਹ ਕਹਿੰਦਾ ਭੁੱਖਾ ਜੀ ਸਵੇਰ ਦਾ ਬੋੜੀ ਨਹੀਂ ਹੋਈ।
ਇਹਨੂੰ ਬੈਕ ਕਰਕੇ ਨਾ
ਕਹਿੰਦਾ ਉਹ ਸਰਦਾਰ ਟਰੈਕਟਰ ਲਿਆਇਆ, ਉੱਤੇ ਲੈ ਲਾ। ਮੇਰੇ ਕੋਲ ਮਹਾ ਕੋਈ ਨੀ ਮੁੰਡਾ ਆਉਂਦਾ। ਇਹ ਆ ਕੇ ਇੰਨਾ ਨਾ।
ਉਹ ਬੰਦਾ ਗਲ ਮਾਰਦੇ ਰੇ
ਹਾਂ, ਇਹ ਇਹ ਕਹਿੰਦਾ ਇੰਨਾ ਹੈ।
ਪੂਰੀ ਇੰਨੇ ਕਿੰਨਾ ਕੁ ਭੱਜਦਾ।
ਕਹਿੰਦਾ ਵੀ ਉਹ ਪੂਰੀ ਕਹਿੰਦਾ ਇੰਨੀ ਛੇਤੀ ਜਾ ਹੀ ਨਹੀਂ ਸਕਦੇ ਉਹ।
ਪਾਦਾ ਸੋਹਣਾ।
ਚੱਲ ਵੀ ਮੁੰਡਿਆ ਮਾਰ ਸਲਫ। ਲਾਈਟਾਂ ਵਾਲ ਕੇ ਦੇਖਦਾ, ਦੇਖ ਲੈ ਹੈਂ।
ਸਾਗਰ ਦੀ ਵੋਟੀ ਆਵੇ।
ਚਲੋ ਬਾਈ ਖਿੱਚ ਦੋ ਗੱਡੀ।
ਰੋਡ ਦੇਖ ਕੇ ਪਾਰ ਕਰਾਈ, ਰੋਡ ਦੇਖ ਕੇ ਪਾਰ।
ਸਾਗਰ ਦੀ ਵੋਟੀ ਆ। ਲੈ ਬਾਪੂ ਨੂੰ ਕਹਿੰਦਾ ਰੋਡ ਦੇਖ ਕੇ ਮਾਰ ਕਰਾਈ ਦੱਸ। ਲਓ ਜੀ ਬਾਈ, ਸਾਹਮਣੇ ਸਾਡੇ ਨਾਲ ਟਰੈਕਟਰ ਜਾ ਰਿਹਾ। ਅੰਕਲ ਕਿਆ ਕਰਾਮਾਤ ਹੋ ਗਈ
ਪਤਾ ਨਹੀਂ ਸਾਲੇ ਚ ਕਿਆ ਗਵਰਨਮੈਂਟ ਨੇ ਠੋਕਿਆ ਇਹਦੇ ਚ।
ਵੀ ਸਾਨੂੰ ਆਸਤਾ ਇਹ ਸਾਤੇ ਪਿੱਛੇ, ਪਤਾ ਨਹੀਂ ਸਾਤੇ ਮੂਹਰੇ ਕਿੱਧਰ ਤੇ ਆ ਗਿਆ, ਕਿੱਧਰ ਤੇ ਆ ਗਿਆ ਅੰਕਲ ਇਹ?
ਪਿੱਛੇ ਇਹ ਪਤੰਦਰ ਮੂਹਰੇ ਫਿਰਦਾ ਹੈ। ਉੜਦਾ ਹੀ ਆ ਜੀ, ਉੜਦਾ ਹੀ ਜਹਾਜ਼ ਆ ਪੂਰੀ।
ਆਪਾਂ ਕਿੰਨੀ ਸਪੀਡ ਗਏ ਆ?
ਆਪਾਂ ਤਾਂ ਐ ਸੱਤਰ ਅੱਸੀ ਤੇ ਗੱਡੀ ਘੱਟ ਚਲਾਈਓ ਨਹੀਂ ਹੈਗੀ।
ਇਹ ਕਿੱਥੇ ਤੇ ਆ ਗਿਆ? ਅਸੀਂ ਇੱਕ ਜਗ੍ਹਾ ਬਾਥਰੂਮ ਕਰਿਆ ਬਾਈ, ਬਾਥਰੂਮ ਉਹਦੇ ਬਾਅਦ ਮੈਂ ਪਤਾ ਨਹੀਂ ਕਿੱਧਰ ਤੇ ਆ ਗਏ ਬਾਈ।
ਇਹ ਪਤਾ ਬਾ
ਹੈਰਾਨਗੀ ਦੀ ਗੱਲ ਆ, ਦੇਖ ਲਓ।
ਗੈਲ ਪੂਰੀ ਆ।
ਪੂਰੀ ਆ ਟਰਬੋ ਆ।
ਹਾਂ, ਟਰਬੋ ਉੜਦਾ ਹੀ ਆ, ਜਿਹੜੇ ਨਵੇਂ ਮਾਡਲ ਆਏ ਆ ਇਹ। ਆਹਾ।
ਉੜਦੇ ਕਿ ਜਹਾਜ਼ ਆ ਬਾ, ਉਹ ਗੇਰ ਨਹੀਂ ਜਹਾਜ਼ ਵਾਲਾ ਵੀ ਉੱਡ ਜਵੇ ਉੱਪਰ ਨੂੰ।
ਇੱਕ ਰਾਤ ਸੇ ਬਾਈ ਮਹਿਲਪੁਰ ਪੈਂਦਾ ਤਾਂ ਅਸੀਂ ਉਹ ਪਿੰਡ ਲੱਭਦੇ ਰਹਿ ਗਏ, ਇਹ ਜੱਗੇ ਨਹੀਂ ਪਤਾ ਨਹੀਂ ਸ਼ਾਰਟਕਟ ਤੇ ਲਾਏ ਬਾਈ।
ਨਹੀਂ ਨਹੀਂ, ਆਏ ਤਾਂ ਉਹੀ ਰਾਹ ਨੂੰ ਆ, ਪਰ ਬਾਈ ਚੀਜ਼ ਆ ਜਿਹਨੂੰ ਕਹਿੰਦੇ ਹੁੰਨੇ ਆ।
ਹਾਂ ਹਾਂ ਠੀਕ ਹੈ
ਹਾਂ, ਅਸੀਂ ਤਾਂ ਪੰਜ ਸੌ ਪਚਾਸੀ ਜੱਦਾ ਦਿੱਤਾ, ਮੁੰਡੇ ਦੀ ਰੂਹ ਕਰਦੀ ਸੀ ਵੀ ਭਾਪੇ ਉਹੀ ਚਾਹੀਦੀ।
ਅੰਕਲ, ਇਹ ਹੁਣ ਪੰਜ ਸੌ ਪਚਾਸੀ ਜਿੰਨਾ ਕੰਮ ਕਰਦਾ ਪੰਜ ਸੌ ਪਚੱਤਰ
ਬਹੁਤ ਵਧੀਆ, ਉਹਦੇ ਨਾਲ ਵੀ ਨਵੀਂ ਤਕਨੀਕ ਯਾਰ। ਉਹ ਤਾਂ ਚੌਵੀ ਸਾਲ ਪੁਰਾਣਾ ਤਾਂ ਉੱਨੀ ਸੌ ਨੜਿਨਵੇਂ ਮਾਡਲ ਤਾਂ, ਇਹ ਇੱਕੀ ਮਾਡਲ ਲਾ ਲਾ ਤੂੰ, ਤੇਈ ਸਾਲ ਦੀ ਟੈਕਨੋਲੋਜੀ ਇਹਦੇ ਵਿੱਚ ਪਈ ਹੋਈ ਆ।
ਫਰਕ ਹੈ।